ਇਹ ਜੀ ਰਾਤ ਕੋਈ ਅਣਪਛਾਤੇ ਕੋਈ ਬੰਦੇ ਸੀਗੇ ਫਾਇਰਿੰਗ ਉਹਨਾਂ ਨੇ ਸੜਕ ਤੋਂ ਕੀਤੀ ਸੜਕ ਤੋਂ ਕਰਕੇ ਅੰਦਰੋਂ ਦੀ ਹੁੰਦੀ ਹੋਈ ਉਹ ਲਮਾਰੀ ਚ ਵੱਜੀ ਸਾਡੇ ਮਨੀਮ ਰੱਖਿਆ ਹੋਇਆ ਜਿਹੜਾ ਅੰਦਰ ਤੇ ਇਹਦੀ ਰਾਤ ਹੁੰਦਾ ਹੈ ਕਈ ਦਿਨ ਦਾ ਥਕਿਆ ਹੋਇਆ ਸੀਗਾ ਤੇ ਅਸੀਂ ਜਦੋਂ ਸਵੇਰੇ ਆਏ ਅਸੀਂ ਦੇਖਿਆ ਵੀ ਆਹ ਹੌਲ ਕਾਦਾ ਕਿ ਸਵੇਰੇ ਅਸੀਂ ਕੈਮਰੇ ਵਗੈਰਾ ਚੈੱਕ ਕਰਨ ਲੱਗੇ ਫਿਰ ਇਹਦੀ ਅਲਮਾਰੀ ਖੋਲ੍ਹੀ ਅਲਮਾਰੀ ਦੇ ਵਿੱਚੋਂ ਕਾਰਦੋਸ ਮਿਲਿਆ ਤੇ ਫਿਰ ਅਸੀਂ ਚੈੱਕ ਕਰਨ ਲੱਗੇ ਵੀ ਕੀ ਜੀ ਜਾਹਬ ਤੁਹਾਨੂੰ ਵੀ ਉਦੋਂ ਪਤਾ ਲੱਗਿਆ ਵੀ ਇਹ ਗੋਲੀ ਜੰ ਚਲਾਈ ਵੀ ਕਿੰਨੇ ਰਾਤ ਆ ਫਿਰ ਅਸੀਂ ਉਦੋਂ ਹੀ ਕਾਰਖਾਨੇ ਨੂੰ ਫੋਨ ਕੀਤਾ ਤੇ ਉਹਨਾਂ ਨੇ ਸਵੇਰੇ ਆ ਕੇ ਹੁਣ ਚੈੱਕ ਕਰ ਰਹੇ ਆ ਵੀ ਇਹ ਕਿੰਨੇ ਕਿੰਨੀ ਵਾਰਦਾਤ ਕੀਦੀ ਹੈ ਇਹ ਕਿਹੜੇ ਪਿੰਡ ਚ ਪੈਂਦੀ ਫੈਕਟਰੀ ਹੈ ਇਹ ਬੇੜ ਕਾਰਖਾਨੇ ਚ ਪੈਂਦੀ ਹੈ ਤੇ ਕੀ ਮੰਗ ਕਰਦੇ ਆ ਹੁਣ ਤੁਸੀਂ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਇਹਦੀ ਤੈਅ ਤੱਕ ਜਾਇਆ ਜਾਵੇ ਦੇਖਿਆ ਜਾਵੇ ਕਿ ਕੀ ਕੀ ਦੀ ਕਿੰਨੇ ਕੀਤਾ ਕੀਤਾ ਇਹ ਕੰਬੀ ਵੱਡਾ ਹਾਸਾ ਕੋਈ ਵੱਡਾ ਹਾਸਾ ਹੋ ਸਕਦਾ ਜੀ ਰਾਤ ਉਹਦੀ ਬੱਸ ਸਕਦੀ ਸੋਤੇ ਹੋਏ ਤੇ ਕੋਈ ਰنجਸਤਾਨੀ ਸੀ ਨਹੀਂ ਕੋਈ ਨਹੀਂ ਨਹੀਂ ਕੋਈ ਰنجਸਤਾਨੀ ਇਹ ਰਾਤ ਨੂੰ ਮੰਡੇਰਾ ਤੋਂ ਇੱਕ ਇਨਫੋਰਮੇਸ਼ਨ ਆਈ ਸੀ ਕਿ ਉਹ ਕਹਿੰਦਾ ਗਰਮੀਤ ਸਿੰਘ ਤੇ ਗੁਰਿੰਦਰ ਸਿੰਘ ਹੈਗੇ ਨੇ ਇਹਨਾਂ ਦੀ ਚਾਰਾ ਚਾਰੇ ਦੀ ਅਚਾਰ ਬਣਾਉਣ ਦੀ ਫੈਕਟਰੀ ਹੈਗੀ ਹੈ ਉੱਥੇ ਕੋਈ ਇਨਸੀਡੈਂਟ ਹੋਇਆ ਹੈ ਉਹਦੇ ਸਬੰਧੇ ਵਿੱਚ ਸਵੇਰੇ ਜਾ ਕੇ ਤਫ਼तीश ਕਰ ਰਹੇ ਨੇ ਉਹ ਤੋਂ ਬਾਅਦ ਉਹ ਹੀ ਦੱਸ ਸਕਦੇ ਅਸਲ ਗੱਲ ਕੀ ਹੋਈ ਹੈ ਮਾਲਕਾਂ ਦਾ ਕਹਿਣਾ ਹੈਗਾ ਕਿ ਗੋਲੀ ਚੱਲੀ ਹੈ ਕੋਈ ਜਣਾ ਲੱਗਿਆ ਰਹਿੰਦੇ ਸਾਕੀ ਉੱਥੇ ਅਲੱਗ-ਅਲੱਗ ਟੀਮਾਂ ਲੱਗੀਆਂ ਹੋਈਆਂ ਨੇ ਸੀਆਈਏ ਤੋਂ ਫਰੈਂਜ਼ਿਕ ਤੇ ਸਾਡੇ ਥਾਣੇ ਦੀ ਹੈ ਪੂਰਾ ਉਹਦਾ ਅਸੀਂ ਮਤਲਬ 33 ਕਰਨ ਤੋਂ ਬਾਅਦ ਹੀ ਦੱਸਾਂਗੇ ਕੋਈ ਇਹਨਾਂ ਨੂੰ ਕੋਈ ਕਲਪੀ ਆਈ ਹੈ ਜਾਂ ਕੀ ਕੋਈ ਏਦਾਂ ਦਾ ਵੀ ਆਇਆ ਕੋਈ ਮਾਮਲਾ ਇਹਨਾਂ ਨੂੰ ਕੁਝ ਦਿਨ ਪਹਿਲਾਂ ਥੋੜੀ ਆਈ ਸੀ ਕੋਈ ਥ੍ਰੈਟ ਦਾ ਲਾਈ ਸੀ ਮਾਟਰ ਕੋ ਸਾਨੂੰ ਇਹ ਲੱਗ ਰਿਹਾ ਸੀ ਕਿ ਕੋਈ ਜਿੱਦਾਂ ਇਹਨਾਂ ਦੇ ਬਿਜ਼ਨਸ 파ਟਨਰ ਦੇ ਕੋਈ ਸ਼ਾਰਟ ਹੈ ਮਾਮਲਾ ਕੋਈ ਹੈ ਇਹ ਗੱਲ ਹੋ ਰਿਹਾ ਹੈ ਕਿ ਮਾਮਲਾ ਹਲੇ ਕੁਝ 33 ਕਰਨ ਤੋਂ ਬਾਅਦ ਹੀ ਆਪਣਾ ਦੱਸ ਦਿੱਤਾ ਜਾਊਗਾ